ਸ਼ਲੋਕ ਮਹਲਾ ਤੀਜਾ। ਜਿਨ ਗੁਰ ਗੋਪਿਆ ਆਪਣਾ, ਤਿਸ ਠੌਰ ਨ ਠਾਉ। ਜਿਨ ਗੁਰ ਗੋਪਿਆ ਆਪਣਾ, ਤਿਸ ਠੌਰ ਨ ਠਾਉ।
ਇਹ ਬਾਣੀ ਸਤਿਗੁਰੂ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਹੈ। ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਜਿਨ ਗੁਰੂ ਗੋਪਿਆ ਆਪਣਾ ਤਿਸ ਠੌਰ ਨਾ ਠਾਉ। ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਜਿਹਨੇ ਆਪਣੇ ਸਤਿਗੁਰ ਦੀ ਤਾਕਤ ਨਹੀਂ ਕਿਸੇ ਨੂੰ ਦੱਸੀ ਵੇਖ ਕੇ, ਉਹਨੂੰ ਕੋਈ ਥਾਂ ਨਹੀਂ ਦਰਗਾਹ ਵਿੱਚ, ਨਾ ਇਹ ਦੁਨੀਆ ਤੇ ਉਹਨੂੰ ਥਾਂ, ਨਾ ਦਰਗਾਹ ਵਿੱਚ। ਮਹਾਰਾਜ ਜੀ ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਫਰਮਾਉਂਦੇ, ਪਤਾ ਹੁੰਦਾ ਸਿੱਖਾਂ ਨੂੰ ਇਹ ਸਾਡੇ ਸਤਿਗੁਰ ਖੁਦਾ ਦਾ ਰੂਪ ਆ। ਉਹ ਕਿਸੇ ਨੂੰ ਦੱਸਦੇ ਨਹੀਂ ਦੁਨੀਆ ਵਿੱਚ, ਡਰਦੇ ਦੁਨੀਆ ਕੋਲੋਂ, ਕਿਉਂਕਿ ਕੌਮਾਂ ਮਜ਼ਹਬਾਂ ਦੇ ਠੇਕੇਦਾਰ ਜਿਹੜੇ ਆ, ਹਮੇਸ਼ਾ ਹੀ ਇਹ ਜਿਹੜੇ ਪੂਰੇ ਸਤਿਗੁਰ ਆ, ਉਹਨਾਂ ਦੇ ਨਾਲ ਲੱਗਦੇ ਹੁੰਦੇ ਆ। ਉਹਨਾਂ ਨੂੰ ਬੜੀਆਂ ਬੜੀਆਂ ਉਹਨਾਂ ਤੰਗੀਆਂ ਦਿੱਤੀਆਂ। ਹਜ਼ੂਰ ਸੰਤ ਸਤਿਗੁਰੂ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਜਦੋਂ ਕਬੀਰ ਸਾਹਿਬ ਜੀ ਮਹਾਰਾਜ ਜੀ ਆਏ ਆ, 72 ਵਾਰ ਉਹਨਾਂ ਸਜ਼ਾ ਦਿੱਤੀ ਉਹਨਾਂ ਨੂੰ, ਪਰ ਉਹਨਾਂ ਨੂੰ ਕੁਛ ਨਹੀਂ ਕਰ ਸਕੇ। ਪਹਿਲੋਂ ਉਹਨਾਂ ਨੇ ਹੱਥ ਪੈਰ ਬੰਨ੍ਹ ਕੇ ਤੇ ਗੰਗਾ ਦੇ ਵਿੱਚ ਸੁੱਟਿਆ। ਉਹ ਵਾਹਿਗੁਰੂ ਅਕਾਲ ਪੁਰਖ ਖੁਦ ਖੁਦਾ ਹੁੰਦੇ, ਉਹਨਾਂ ਦੇਹ ਚੋਲਾ ਪਹਿਨਿਆ ਹੁੰਦਾ ਸਤਪੁਰਸ਼ ਸਤਿਗੁਰ ਨੇ। ਉਹ ਜੰਜੀਰ ਟੁੱਟ ਕੇ ਤੇ ਬਾਹਰ ਆ ਗਏ। ਆਮ ਚੌਂਕੜੀ ਮਾਰ ਕੇ ਪਾਣੀ ਤੇ ਬੈਠੇ, ਜਿਸ ਤਰ੍ਹਾਂ ਬੰਦਾ ਜ਼ਮੀਨ ਤੇ ਬੈਠਾ ਹੁੰਦਾ, ਤੇ ਬਾਹਰ ਆ ਗਏ। ਉਹ ਬੜੇ ਸ਼ਰਮਿੰਦੇ ਹੋਏ। ਜਿਹੜਾ ਸ਼ੇਖ ਤਕੀ ਆ, ਉਹ ਸਿਕੰਦਰ ਦਾ ਪੀਰ ਹੀ ਉਹ ਹੁੰਦਾ। ਪਰ ਫੇਰ ਵੀ ਉਹਨਾਂ ਨੂੰ ਕੋਈ ਸਿਦਕ ਨਹੀਂ ਆਇਆ ਵੇਖ ਕੇ। ਫੇਰ ਉਹਨਾਂ ਨੇ ਹੱਥ ਪੈਰ ਬੰਨ੍ਹ ਕੇ ਹਾਥੀ ਅੱਗੇ ਸੁੱਟਿਆ। ਹਾਥੀ ਮੱਥਾ ਟੇਕ ਕੇ ਤੇ ਚੀਕਾਂ ਮਾਰਦਾ ਦੌੜ ਗਿਆ, ਕਿਉਂਕਿ ਖੁਦ ਖੁਦਾ ਨੇ ਦੇਹ ਚੋਲਾ ਪਹਿਨਿਆ ਹੁੰਦਾ। ਦੁਨੀਆ ਨੂੰ ਇਹ ਭੇਡ ਚਾਲ ਇਹ ਆ ਵੀ ਜਿੱਥੇ ਅਸੀਂ ਮੱਥੇ ਟੇਕੀਦੇ, ਮਗਰ ਮਗਰ ਟੇਕੀ ਜਾਣ, ਵੇਖਣਾ ਨਹੀਂ ਕੁਝ ਵੀ। ਗੁਰੂ ਨਾਨਕ ਸਾਹਿਬ ਜੀ ਇੱਕ ਸ਼ਬਦ ਵਿੱਚ ਲਿਖਦੇ ਆ ਪਰਖ ਬਾਰੇ, ਉਹ ਕਹਿੰਦੇ, ਅੰਨ੍ਹੇ ਕਾ ਨਾਉ ਪਾਰਖੂ, ਜਿਹਨੂੰ ਪਤਾ ਕੋਈ ਨਹੀਂ, ਆਂਹਦੇ ਬੜਾ ਚੰਗਾ ਜੀ, ਇਹਨੂੰ ਸਾਰਾ ਪਤਾ, ਸਭ ਪਤਾ ਇਹਨੂੰ, ਪਰ ਕੁਛ ਨਹੀਂ ਪਤਾ ਹੁੰਦਾ। ਜਿੰਨਾ ਚਿਰ ਪੂਰੇ ਸਤਿਗੁਰ ਕੋਲ ਸਾਨੂੰ ਨਾਮ ਨਹੀਂ ਮਿਲਦਾ, ਸ਼ਬਦ ਦੀ ਕਮਾਈ ਨਹੀਂ ਕਰਦੇ, ਓਨਾ ਚਿਰ ਸਾਨੂੰ ਕੁਛ ਨਹੀਂ ਪਤਾ ਲੱਗ ਸਕਦਾ। ਅੱਖਾਂ ਮੀਟ ਲਈਏ, ਸਾਡੇ ਅੰਦਰ ਹਨੇਰਾ। ਭਾਈ, ਉਹਨੇ ਰਸਤਾ ਬਹੁਤ ਪੱਕਾ ਕੀਤਾ, ਸੱਚਖੰਡ ਨੂੰ ਰੂਹ ਕੋਈ ਜਾ ਨਹੀਂ ਸਕਦੀ। ਤੀਸਰੀ ਪਾਤਸ਼ਾਹੀ ਇੱਕ ਸ਼ਬਦ ਵਿੱਚ ਲਿਖਦੇ ਆ, ਬੱਜਰ ਕਪਾਟ ਜੜੋਂ ਜੜ ਜੜਿਆ ਗੁਰ ਸ਼ਬਦੀ ਖੁਲੀਜੇ। ਸਾਡੇ ਉੱਪਰ ਜਿਹੜਾ ਅੱਖਾਂ ਤੋਂ ਉੱਪਰ ਰਸਤਾ ਉਹਨੇ ਬਹੁਤ ਪੱਕਾ ਕੀਤਾ, ਕਿਉਂਕਿ ਉਹਨੂੰ ਫਿਕਰ ਆ ਵੀ ਅੱਖਾਂ ਤੋਂ ਉੱਪਰ ਰੂਹ ਜਦੋਂ ਚੱਲ ਗਈ, ਉਹਨੇ ਸੱਚਖੰਡ ਚੱਲ ਜਾਣਾ। ਅੱਖਾਂ ਤੋਂ ਉੱਪਰ ਸਾਡੇ ਅੰਦਰ ਸ਼ਬਦ ਆਉਂਦਾ, ਜਦੋਂ ਸ਼ਬਦ ਦੇ ਨਾਲ ਰੂਹ ਦਾ ਕਨੈਕਸ਼ਨ ਹੋਇਆ, ਇਹਨੂੰ ਕੋਈ ਰੋਕ ਨਹੀਂ ਸਕਦਾ। ਪੂਰੇ ਸਤਿਗੁਰ ਦਾ ਜਿੰਨਾ ਚਿਰ ਸਾਨੂੰ ਨਾਮ ਨਹੀਂ ਮਿਲਦਾ, ਰੂਹ ਅੱਖਾਂ ਤੋਂ ਉੱਪਰ ਨਹੀਂ ਜਾ ਸਕਦੀ। ਇਹ ਸਾਰੀ ਬਾਣੀ ਜਿਹੜੀ ਉਹਨਾਂ ਦੀ ਪਛਾਣ ਦੀ ਭਰੀ ਹੈ, ਨਾ ਹੀ ਪੜ੍ਹ ਕੇ ਵਿਚਾਰ ਕਰਾਂਗੇ ਤੇ ਸਾਨੂੰ ਸਮਝ ਨਹੀਂ ਲੱਗ ਸਕਦੀ। ਨਾਮ ਵੀ ਉਹਨਾਂ ਦਾ ਦੱਸਿਆ ਉਹਨਾਂ ਕਿਸ ਤਰ੍ਹਾਂ ਦਾ ਹੁੰਦਾ। ਉਹ ਲਿਖਦੇ ਪਹਿਲੀ ਪਾਤਸ਼ਾਹੀ ਜਪਜੀ ਸਾਹਿਬ ਵਿੱਚ, ਪੰਜ ਪਰਵਾਨ ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਲੈ ਜਾਣ, ਪੰਚਾਂ ਕਾ ਗੁਰੂ ਏਕ ਰਜਾਨ। ਪੂਰੇ ਸਤਿਗੁਰਾਂ ਕੋਲ ਪੰਜ ਸ਼ਬਦ ਦੀ ਮੋਹਰ ਅਕਾਲ ਪੁਰਖ ਨੇ ਬਖਸ਼ੀ ਹੈ। ਸਤਿਗੁਰ ਕਬੀਰ ਸਾਹਿਬ ਜੀ ਮਹਾਰਾਜ ਜੀ ਅਨੁਰਾਗ ਸਾਗਰ 'ਚ ਲਿਖਦੇ ਆ, ਅਕਾਲ ਪੁਰਖ ਨੇ ਕਿਹਾ ਉਹਨਾਂ ਨੂੰ ਵੀ ਜਿਹੜੇ ਜੀਵ ਦੇ ਉੱਤੇ ਇਹ ਮੋਹਰ ਲਾ ਦੋਗੇ, ਉਹਨੂੰ ਕਾਲ ਨਹੀਂ ਕੁਝ ਵੀ ਕਰ ਸਕਦਾ। ਪੰਜ ਸ਼ਬਦ ਦਾ ਨਾਮ ਜਿਨ੍ਹਾਂ ਦੇ ਸਤਿਗੁਰ ਨੇ ਕਮਾਈ ਕੀਤੀ ਹੈ, ਨਾਲ ਹੀ ਉਹਨਾਂ ਨੇ ਪਛਾਣ ਵੀ ਦੱਸੀ ਹੈ। ਹਰ ਪਾਤਸ਼ਾਹੀ ਨੇ ਪਛਾਣ ਦੱਸੀ ਹੈ ਸਤਿਗੁਰ ਕਿਹੋ ਜਿਹੇ ਹੁੰਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਲਿਖਦੇ ਆ, ਆਤਮ ਕੋ ਉਪਦੇਸ਼ ਭੇਖ ਅਸੰਜਮ, ਅਜਪਾ ਜਾਪ ਜੋ ਜਾਪੇ, ਸਦਾ ਰਹੇ ਕਿੰਚਨ ਸੀ ਕਾਇਆ, ਕਾਲ ਨਾ ਕਬੂ ਵਿਆਪੇ। ਉਹ ਅਜਪਾ ਜਾਪ ਸਾਡੀਆਂ ਅੱਖਾਂ ਤੋਂ ਉੱਪਰ ਸ਼ਬਦ ਆ ਰਿਹਾ ਧੁਰ ਧਾਮ ਤੋਂ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਜਿਹੜਾ ਅੱਖਾਂ ਤੋਂ ਉੱਪਰ ਦਿਆਲ ਦੀ ਰਚਨਾ ਸ਼ੁਰੂ ਹੁੰਦੀ ਆ, ਅੱਖਾਂ ਤੋਂ ਥੱਲੇ ਥੱਲੇ ਕਾਲ ਨੇ ਰਚਨਾ ਕੀਤੀ ਆ। ਅਸੀਂ ਝੂਠੀ ਰਚਨਾ ਵਿੱਚ ਫਸ ਗਏ, ਸਾਨੂੰ ਸਮਝ ਹੀ ਕੋਈ ਨਹੀਂ ਲੱਗਦੀ ਵੀ ਅਸੀਂ ਆਏ ਕਿੱਥੋਂ ਆ ਤੇ ਜਾਣਾ ਕਿੱਥੋਂ ਆ। ਭਾਈ, ਸਾਰੇ ਵਾਹਿਗੁਰੂ ਅਕਾਲ ਪੁਰਖ ਦੇ ਹੀ ਲਟਕੀਆਂ ਲਟਕੇ ਆ।
ਸਾਡੇ ਵਿੱਚ ਦੂਈ ਦਵੈਤ ਜਿਹੜੀ, ਉਹ ਨਹੀਂ ਸਾਨੂੰ ਸਮਝ ਲੱਗਣ ਦਿੰਦੀ। ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਆ, ਦੂਈ ਦੂਰ ਕਰ ਕੋਈ ਹੋਰ ਨਹੀਂ, ਸਭ ਸਾਧ ਦਿਸੇ ਕੋਈ ਚੋਰ ਨਹੀਂ। ਭਾਈ, ਦੂਈ ਦਵੈਤ ਦੇ ਨਾਲ ਅਸੀਂ ਭਜਨ ਨਹੀਂ ਕਰ ਸਕਦੇ। ਉਹਨੇ ਚੰਗੀ ਤਰ੍ਹਾਂ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਫਸਾਇਆ, ਵੱਡੇ ਛੋਟੇ ਨੂੰ ਫਸਾਇਆ। ਇਹ ਜੋ ਸਾਨੂੰ ਸੰਸਾਰ ਤੇ ਜਨਮ ਮਿਲਦਾ, ਜਿਹੋ ਜਿਹੇ ਸਾਡੇ ਕਰਮ ਆ। ਜੇ ਕਿਸੇ ਨੇ ਤਪੱਸਿਆ ਕੀਤੀ, ਉਹਨੂੰ ਉੱਚੇ ਥਾਂ ਤੇ ਜਨਮ ਮਿਲਣਾ, ਕੋਈ ਉੱਧਾ ਮਿਲ ਜਾਣਾ। ਜਿਹਨੇ ਤਪੱਸਿਆ ਨਹੀਂ ਕੀਤੀ, ਉਹਨੂੰ ਛੋਟੇ ਘਰ ਮਿਲ ਜਾਣਾ ਜਨਮ। ਇਨਸਾਨੀ ਜਾਮੇ ਦੇ ਵਿੱਚ ਛੋਟੇ ਵੱਡੇ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ। ਜਿਹੜਾ ਕਿਹੜਾ ਕਰੇ ਕਮਾਈ, ਭਗਤੀ ਕੀ ਹੈ ਵਡਿਆਈ। ਜੇ ਬੰਦਗੀ ਨਾ ਕਰਾਂਗੇ, ਸਾਨੂੰ ਗਾੜੀ ਕਿਸੇ ਨੇ ਪੁੱਛਣਾ ਨਹੀਂ, ਜਾਂ ਤੂੰ ਬਹੁਤੀ ਮਾਇਆ ਵਾਲਾ ਜਾਂ ਥੋੜ੍ਹੀ ਵਾਲਾ। ਉੱਥੇ ਨਾ ਮਜ਼ਦੂਰ ਦਾ ਲਿਹਾਜ਼ ਹੋਣਾ, ਨਾ ਸ਼ਾਹੂਕਾਰ ਦਾ ਹੋਣਾ। ਬੰਦਗੀ ਦੇ ਸਿਰ ਤੇ ਸਾਨੂੰ ਅਕਾਲ ਪੁਰਖ ਨੇ ਬਖਸ਼ਣਾ। ਜਿਹਨੂੰ ਭਾਗਾਂ ਨਾਲ ਪੂਰੇ ਸਤਿਗੁਰ ਮਿਲ ਗਏ ਆ, ਉਹ ਨਾਮ ਦੀ ਕਮਾਈ ਕਰੇ, ਉਹਨੂੰ ਸਭ ਕੁਝ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ। ਜਿਹੜਾ ਪੰਜ ਸ਼ਬਦ ਦਾ ਨਾਮ ਦਿੰਦੇ, ਉਹ ਬਹਿ ਕੇ ਹੀ ਉਹਨਾਂ ਦੇ ਹੁਕਮ ਦੇ ਅਨੁਸਾਰ ਰਟਨ ਕਰਨਾ, ਕਿਤੇ ਜਾਣ ਦੀ ਜ਼ਰੂਰਤ ਨਹੀਂ। ਘਰ ਬਹਿ ਕੇ ਬੰਦਗੀ ਕਰਨੀ, ਗ੍ਰਸਤ ਵਿੱਚ ਰਹਿ ਕੇ ਬੜੇ ਤਰੀਕੇ ਨਾਲ ਰਹਿਣਾ, ਸੇਵਾ ਭਾਵਨਾ ਮਨ ਵਿੱਚ ਰੱਖਣੀ ਆ, ਵੈਰ ਈਰਖਾ ਛੱਡ ਦੇਣੀ ਆ। ਨਿੰਦਿਆ ਚੁਗਲੀ ਜਿਹੜੀ ਆ, ਇਹ ਸਾਨੂੰ ਸਮਝ ਨਹੀਂ ਲੱਗਣ ਦਿੰਦੀ। ਜਦੋਂ ਅਸੀਂ ਇਹ ਨਾ ਛੱਡਾਂਗੇ, ਜਿੰਨਾ ਮਰਜ਼ੀ ਭਜਨ ਕਰੇ, ਨਾਲੋਂ ਨਾਲ ਖਤਮ ਹੋ ਜਾਣਾ, ਕੁਛ ਨਹੀਂ ਪੱਲੇ ਰਹਿਣਾ। ਜਦੋਂ ਇਹ ਛੱਡ ਦੇਵਾਂਗੇ, ਥੋੜ੍ਹਾ ਵੀ ਕਰਾਂਗੇ ਤੇ ਉਹ ਸਤਿਗੁਰ ਨੇ ਸਾਡਾ ਜਮ੍ਹਾਂ ਕਰ ਲੈਣਾ। ਸਾਰਿਆਂ ਨੂੰ ਆਪਣੇ ਭੈਣ ਭਰਾ ਸਮਝਣਾ, ਕੋਈ ਹੋਵੇ, ਅਕਾਲ ਪੁਰਖ ਦੇ ਲਟਕੀਆਂ ਲਟਕੇ ਹੀ ਸਾਰੇ ਆ, ਕੋਈ ਹੋਰ ਨਹੀਂ, ਕੋਈ ਵੀ ਗੈਰ। ਇਨਸਾਨੀ ਦੇਹ ਚੋਲਾ ਕਿਸੇ ਨੂੰ ਸੋਹਣਾ ਮਿਲ ਗਿਆ, ਕਿਸੇ ਨੂੰ ਰੰਗ ਸਲੇਰਾ ਹੋ ਗਿਆ ਜਾਂ ਨਕਸ਼ ਮੋਟੇ ਹੋ ਗਏ, ਉਹ ਇੰਨਾ ਹੀ ਕੰਮ ਹੈ। ਪਰ ਅਕਾਲ ਪੁਰਖ ਹਰ ਇੱਕ ਰੂਹ ਦੇ ਅੱਖਾਂ ਦੇ ਉੱਤੇ ਬੈਠਾ, ਉਹ ਗੁਪਤ ਆ, ਉਹ ਸ਼ਬਦ ਆ। ਸ਼ਬਦ ਨੂੰ ਅਸੀਂ ਵੇਖ ਨਹੀਂ ਸਕਦੇ। ਜਿਹੜਾ ਧੁਰ ਧਾਮ ਤੋਂ ਸ਼ਬਦ ਆ, ਉਹ ਸੂਖਸ਼ਮ ਆ, ਉਹਦਾ ਦੇਹ ਚੋਲਾ ਨਹੀਂ ਕੋਈ ਵੀ। ਜਿਹੜੇ ਸਤਿਗੁਰ ਆ, ਉਹ ਸ਼ਬਦ ਦੇਹ ਧਾਰੀ ਹੁੰਦੇ ਆ, ਸ਼ਬਦ ਨੇ ਦੇਹ ਧਾਰੀ ਆ ਉਹ। ਉਹਨਾਂ ਦੀਆਂ ਨਿਸ਼ਾਨੀਆਂ ਇਹ ਦੱਸੀਆਂ ਉਹਨਾਂ ਨੇ ਵੀ ਸੋਹਣੇ ਹੁੰਦੇ, ਚਮਕਦੇ ਹੁੰਦੇ, ਆਮ ਬੰਦਿਆਂ ਵਰਗੇ ਨਹੀਂ ਹੁੰਦੇ। ਅਸੀਂ ਗ੍ਰਸਤੀ ਆ, ਸਾਡਾ ਰੰਗ ਕਿਉਂ ਨਹੀਂ ਚਮਕਦਾ? ਚਲੋ ਤੇਲ ਤਾਲ ਲਾ ਲੈਂਦੇ ਆ, ਪਰ ਥੋੜ੍ਹਾ ਚਿਰ ਹੀ ਉਹ ਸੁੱਕ ਜਾਂਦਾ ਫੇਰ। ਹਜ਼ੂਰ ਤੇਜਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ ਸੀ, ਅੱਖਾਂ 'ਚ ਕੀ ਪਾਊਗਾ, ਮੂੰਹ ਨੂੰ ਤੇ ਲਾ ਲਿਆ ਤੇਲ। ਉਹ ਨਾਮ ਦਾ ਹੀ ਥੰਦਾ ਜਸ ਦਾ ਹੋਊਗਾ ਤੇ ਤਾਂ ਥੰਦੀਆਂ ਹੋਣੀਆਂ, ਨਹੀਂ ਤੇ ਨਹੀਂ ਹੋਣੀਆਂ, ਖੁਸ਼ਕ ਹੋਣੀਆਂ। ਉਹ ਜਸ ਦਾ ਹੀ ਕੋਰਸ ਕਰਦੇ ਜਿਹੜੇ ਪਰਮ ਸੰਤ ਸਤਿਗੁਰ ਆ।
ਹਜ਼ੂਰ ਤੇਜਾ ਸਿੰਘ ਜੀ ਮਹਾਰਾਜ ਜੀ ਨੇ ਹਜ਼ੂਰ ਸਾਵਣ ਸਿੰਘ ਜੀ ਮਹਾਰਾਜ ਜੀ ਬਿਆਸ ਵਾਲਿਆਂ ਦੀ ਦੇਗਾਂ ਦੀ ਸੇਵਾ ਕੀਤੀ 12 ਸਾਲ। ਫਿਰ ਗੁਫਾ 'ਚ ਬਹਿ ਕੇ ਉਹ ਬੰਦਗੀ ਕਰਦੇ ਰਹੇ। 12 ਸਾਲ ਬਾਅਦ ਉਹਨਾਂ ਦਾ ਧਿਆਨ ਲੱਗਾ। ਸਤਿਗੁਰੂ ਸਾਵਣ ਸਿੰਘ ਜੀ ਮਹਾਰਾਜ ਜੀ ਨੇ ਗੁਫਾ 'ਚ ਜਾ ਕੇ ਥਾਪ ਨਾ ਲਾਈ, ਸ਼ਾਬਾਸ਼ ਏ ਪੁੱਤਰ, ਤੂੰ ਬਹਾਦਰ ਹੈ, ਤੂੰ ਸੂਰਮਾ, ਜਿਹਨੇ ਜੀਂਦੇ ਜੀ ਰੱਬ ਨੂੰ ਪਾਇਆ। ਕਹਿੰਦੇ ਉਹ ਗੁਫਾ ਦੇ ਸਾਹਮਣੇ ਖਲੋ ਕੇ ਉਹਨਾਂ ਨੇ ਤੁਕ ਪੜ੍ਹੀ, ਥਾਪਨਾ ਲਾ ਕੇ ਬਾਹਰ ਆ ਕੇ। ਕੋਟਨ ਮੈਂ ਕੋਊ ਭਜੇ, ਰਾਮ ਕੋ ਪਾਵੇ ਕੋਇ। ਭਾਈ, ਬੰਦਗੀ ਸਾਰੀ ਦੁਨੀਆ ਕਰਦੀ ਆ, ਪਰ ਜਿੰਨਾ ਚਿਰ ਅਸੀਂ ਸਤਿਗੁਰ ਦੇ ਹੁਕਮ 'ਚ ਰਹਿ ਕੇ ਨਹੀਂ ਬੰਦਗੀ ਕਰਦੇ, ਕਦੀ ਅੰਦਰ ਰੂਹ ਨਹੀਂ ਜਾ ਸਕਦੀ। ਬਥੇਰੇ ਲੋਕੀ ਸਿਮਰਨ ਕਰਦੇ ਆ, ਪਰ ਉਹ ਸਿਮਰਨ ਹੋਰ ਆ, ਉਹਦਾ ਤਰੀਕਾ ਹੋਰ ਆ। ਨਾਮ ਨੂੰ ਅਸੀਂ ਵੇਖ ਨਹੀਂ ਸਕਦੇ, ਉਹ ਸੂਖਸ਼ਮ ਚੀਜ਼ ਆ। ਰੂਹ ਆਤਮਾ ਦਾ ਦੇਹ ਚੋਲਾ ਵੀ ਸੂਖਸ਼ਮ ਆ, ਅਕਾਲ ਪੁਰਖ ਵੀ ਸੂਖਸ਼ਮ ਆ। ਨਾਮ ਬਾਰੇ ਦੂਸਰੀ ਪਾਤਸ਼ਾਹੀ ਲਿਖਦੇ ਆ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭਾ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੂੰ ਖਸਮੇ ਮਿਲਣਾ। ਉੱਥੇ ਇਹ ਜਿਹੜੇ ਹੱਥ ਪੈਰ ਆ, ਆਹ ਦੇਹ ਚੋਲੇ ਦੇ, ਉਹ ਨਹੀਂ ਕੰਮ ਕਰਦੇ, ਉਹ ਸੂਖਸ਼ਮ ਦੇਹ ਚੋਲਾ ਰੂਹ ਆਤਮਾ ਦਾ। ਜਦੋਂ ਇਹਦਾ ਕਨੈਕਸ਼ਨ ਨਾਮ ਨਾਲ ਜੁੜ ਗਿਆ, ਇਹਨੇ ਉੱਡ ਕੇ ਉੱਪਰ ਚੱਲ ਜਾਣਾ। ਇਹ ਥੱਲੇ ਰਹਿਣ ਵਾਲੀ ਚੀਜ਼ ਨਹੀਂ। ਇਹਨੂੰ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਦੀਆਂ ਬੇੜੀਆਂ ਪਾਈਆਂ, ਜਿਹਦਾ ਦੇਸ਼ ਹੈ ਕਾਲ ਨੇ, ਤੇ ਰੂਹ ਕੋਈ ਸੱਚਖੰਡ ਨਾ ਚਲੀ ਜਾਵੇ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਉਹਨੂੰ ਸਰਾਪ ਹੈ, ਕਿਉਂਕਿ ਉਹਨੇ 64 ਯੁੱਗ ਬੰਦਗੀ ਕੀਤੀ ਆ। ਜਦੋਂ 64 ਯੁੱਗ ਬੰਦਗੀ ਕੀਤੀ, ਅਕਾਲ ਪੁਰਖ ਦੀ ਆਕਾਸ਼ ਬਾਣੀ ਹੋਈ ਵੀ ਦੱਸੋ ਕੀ ਚਾਹੀਦਾ? ਉਹਨੇ ਕਿਹਾ, ਪਰਮ ਪਿਤਾ ਪਰਮੇਸ਼ਰ, ਮੈਨੂੰ ਵੱਖਰੀ ਬਾਦਸ਼ਾਹੀ ਦਿਓ, ਮੇਰੇ ਦਿਲ ਵਿੱਚ ਖਾਹਿਸ਼ ਉੱਠੀ ਆ। ਫੇਰ ਆ ਉਹਨੇ ਦੇਸ਼ ਬਣਾ ਦਿੱਤਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਲਿਖਦੇ ਆ, ਸ਼ਬਦੋ ਧਰਤੀ ਸ਼ਬਦੋ ਆਕਾਸ਼, ਸ਼ਬਦੋ ਸ਼ਬਦ ਭਇਆ ਪ੍ਰਕਾਸ਼, ਸਗਲੀ ਸ੍ਰਿਸ਼ਟ ਸ਼ਬਦ ਕੇ ਪਾਛੇ, ਨਾਨਕ ਸ਼ਬਦ ਘਟੇ ਘਟ ਆਸੇ। ਇਹ ਸ਼ਬਦ ਦੇ ਜ਼ਰੀਏ ਧਰਤੀ ਅਸਮਾਨ ਉਹਨਾਂ ਨੇ ਪ੍ਰਗਟ ਕੀਤਾ। ਉਹ ਸਾਡੇ ਘਟ ਵਿੱਚ, ਸਰੀਰ ਦੇ ਵਿੱਚ ਉਹ ਸ਼ਬਦ ਆ ਰਿਹਾ, ਉਹ ਸੂਖਸ਼ਮ ਹੈ। ਇਸ ਕਰਕੇ ਸ਼ਬਦ ਦਾ ਸਾਨੂੰ ਕੋਈ ਪਤਾ ਨਹੀਂ ਲੱਗ ਸਕਦਾ ਜਿੰਨਾ ਚਿਰ ਸਤਿਗੁਰ ਸਾਡੇ ਤੇ ਦਇਆ ਨਹੀਂ ਕਰਦੇ, ਅਸੀਂ ਕਮਾਈ ਨਹੀਂ ਕਰਦੇ। ਜਦੋਂ ਉਹਨਾਂ ਦੀ ਦਇਆ ਹੋਈ, ਕਮਾਈ ਕਰਾਂਗੇ, ਜਸ ਸੱਤ ਦਾ ਵੀ ਖਿਆਲ ਰੱਖਣਾ ਪੈਣਾ। ਬਗੈਰ ਜਸ ਸੱਤ ਤੋਂ ਨਾਮ ਅੰਦਰ ਨਹੀਂ ਆ ਸਕਦਾ।
ਕਬੀਰ ਸਾਹਿਬ ਜੀ ਮਹਾਰਾਜ ਜੀ ਲਿਖਦੇ ਆ, ਸਤ ਗਿਆ ਤੋ ਕਿਆ ਰਹਾ, ਸੀਲ ਗਿਆ ਸਭ ਝਾੜ, ਭਗਤੀ ਖੇਤ ਕੈਸੇ ਬਚੇ ਜਬ ਟੂਟ ਜਾਏਗੀ ਵਾੜ। ਇਸੇ ਤਰ੍ਹਾਂ ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਨੇ ਪਹਿਲੋਂ ਸਰੋਵਰ ਗੁਫਾ ਕੱਢੀ ਆ, ਕਾਫੀ ਚਿਰ ਉਹਨਾਂ ਬੰਦਗੀ ਕੀਤੀ ਆ। 2 ਸਾਲ ਉਹ ਕਿਸ਼ਨਪੁਰ ਉਹਨਾਂ ਬੰਦਗੀ ਕੀਤੀ ਆ। 13 ਸਾਲ ਉਹਨਾਂ ਇੱਕ ਟੱਕ ਦਈਏ ਚੱਕ ਰਹਿ ਕੇ ਬੰਦਗੀ ਕੀਤੀ। ਫੇਰ ਸਤਿਗੁਰਾਂ ਨੇ, ਹਜ਼ੂਰ ਤੇਜਾ ਸਿੰਘ ਜੀ ਮਹਾਰਾਜ ਜੀ ਨੇ ਬੰਦਾ ਭੇਜ ਕੇ ਉਹਨਾਂ ਨੂੰ ਮੰਗਾਇਆ ਵੀ ਆਓ ਅੰਤ ਸਮੇਂ ਤੇ, ਫੇਰ ਉਹਨਾਂ ਨੂੰ ਗੱਦੀ ਦਿੱਤੀ ਆ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਨੇ ਇੰਦਰਜੀਤ ਬੌਲੀ ਮੜ੍ਹੀਆਂ ਦੇ ਵਿੱਚ ਗੁਫਾ ਕੱਢੀ, ਸਾਰੀ ਰਾਤ ਉੱਥੇ ਰਹਿੰਦੇ, ਦਿਨੇ ਵੀ ਚਲੇ ਜਾਂਦੇ ਸੀ ਉਹ। ਤਾਂ ਕਰਕੇ ਉਹਨਾਂ ਦਾ ਦੇਹ ਚੋਲਾ ਸੋਹਣਾ ਚਮਕਦਾ ਸੀ। ਇਸ ਵਾਸਤੇ ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਦੇ ਤੇ ਦਰਸ਼ਨ ਕੀਤੇ ਸਾਰਿਆਂ ਨੇ, ਕਿੰਨਾ ਸੋਹਣਾ ਰੰਗ ਉਹਦਾ ਚਮਕਦਾ, ਲਾਲ ਅੱਖਾਂ ਉਹਨਾਂ ਦੀਆਂ। ਇਹ ਕਮਾਈ ਦਾ ਮਸਲਾ, ਗੱਲਾਂ ਬਾਤਾਂ ਦਾ ਕੰਮ ਨਹੀਂ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਤੀਸਰੀ ਪਾਤਸ਼ਾਹੀ ਲਿਖਦੇ ਆ, ਗਲੀਏ ਹੀ ਚੰਗੇਰੀਆਂ ਅਚਾਰੀ ਬੁਰੀਆਂ, ਰੀਸਾਂ ਕਰਨ ਤਿਨ੍ਹਾਂ ਦੀਆਂ ਜੋ ਸੇਵਣ ਦਰ ਖੜੀਆਂ। ਭਾਈ, ਉਹ ਅਕਾਲ ਪੁਰਖ ਨੇ ਦੇਹ ਚੋਲਾ ਪਹਿਨਿਆ ਹੁੰਦਾ, ਉਹ ਕਿਸੇ ਬੰਦੇ ਵਰਗੇ ਨਹੀਂ ਹੁੰਦੇ। ਦਸਾਂ ਪਾਤਸ਼ਾਹੀਆਂ ਦੀਆਂ ਫੋਟੋ ਵੇਖ ਲਓ, ਕਿਸੇ ਬੰਦੇ ਨਾਲ ਨਹੀਂ ਰਲ ਸਕਦੀ। ਅਸੀਂ ਤੇ 60-70 ਸਾਲਾਂ 'ਚ ਵਿੰਗੇ ਟੇਢੇ ਹੋ ਜਾਂਦੇ, ਉਹ ਸੋਹਣੇ ਹੁੰਦੇ, ਚਮਕਦੇ ਹੁੰਦੇ ਆ, ਭਾਵੇਂ 100 ਸਾਲ ਤੋਂ ਵੀ ਉੱਤੇ ਰਹਿਣ। ਸਤਿਗੁਰੂ ਬਾਲਮੀਕ ਜੀ ਜਦੋਂ ਹੋਏ ਆ, ਤ੍ਰੇਤਾ ਯੁੱਗ 'ਚ ਵੀ ਹੈਗੇ, ਦੁਆਪਰ 'ਚ ਆ ਕੇ ਫਿਰ ਉਹਨਾਂ ਨੇ ਅਖੀਰ ਤੇ ਚੋਲਾ ਛੱਡਿਆ। ਉਹਨਾਂ ਦੀ 1,20,000 ਸਾਲ ਉਮਰ ਹੋਈ ਆ। ਸ਼ਬਦ ਦੀ ਉਮਰ ਨਹੀਂ ਹੁੰਦੀ, ਜਿੰਨਾ ਚਿਰ ਮਰਜ਼ੀ ਰਹਿ ਸਕਦੇ ਆ। ਉਹ ਛੇਤੀ ਕਿਸ ਵਜ੍ਹਾ ਨਾਲ ਜਾਂਦੇ ਆ? ਹਜ਼ੂਰ ਸਵਾਮੀ ਜੀ ਮਹਾਰਾਜ ਜੀ 70 ਸਾਲ ਰਹੇ ਦੁਨੀਆ ਦੇ ਵਿੱਚ। ਹਜ਼ੂਰ ਤੇਜਾ ਸਿੰਘ ਜੀ ਵੀ ਮਹਾਰਾਜ ਜੀ 70 ਸਾਲ ਰਹੇ ਆ। ਹਜ਼ੂਰ ਸੰਤ ਸਤਿਗੁਰੂ ਨਾਨਕ ਸਾਹਿਬ ਜੀ ਵੀ 70 ਸਾਲ ਰਹੇ ਆ। ਉਹਨਾਂ ਦਾ ਕਾਰਨ ਜਾਣ ਦਾ ਇਹ ਆ, ਉਹਨਾਂ ਰੂਹਾਂ ਨੂੰ ਸੱਚਖੰਡ ਖੜਨਾ, ਇੱਕ ਕਤਰਾ ਖੂਨ ਦਾ ਦੇ ਕੇ ਕਰੋੜ ਰੂਹ ਛਡਾ ਲੈਂਦੇ ਆ। ਹਜ਼ੂਰ ਸੰਤ ਸਤਿਗੁਰੂ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਅੰਤ ਸਮੇਂ ਮਹਾਰਾਜ ਜੀ ਤੇਜਾ ਸਿੰਘ ਨੇ 33 ਕਰੋੜ ਪਦਮ ਰੂਹ ਅਗਨੀ ਨਰਕ ਚੋਂ ਕੱਢੀ ਹੈ ਤੇ ਦੂਜੀਆਂ ਦਾ ਨਹੀਂ ਪਤਾ ਕਿੰਨੀ ਕੱਢੀ ਹੈ। ਇਹ ਉਹਨਾਂ ਦੀ ਨਾਮ ਦੀ ਕਮਾਈ ਹੈ। ਜਿਸ ਟਾਈਮ ਤੇ ਰਾਜਾ ਜਨਕ ਹੋਇਆ, ਕਿਉਂਕਿ ਨਾਮ ਲਿਆ ਹੁੰਦਾ, ਸਾਡੇ ਵਰਗੇ ਕਮਾਈ ਨਹੀਂ ਕਰਦੇ, ਉਲਟ ਕੰਮ ਨਹੀਂ ਛੱਡਦੇ, ਫਿਰ ਉਹ ਨਰਕਾਂ 'ਚ ਵੀ ਚਲੇ ਜਾਂਦੇ ਆ। ਪਰ ਸਤਿਗੁਰ ਪੂਰਿਆਂ ਨੂੰ ਫੇਰ ਆਪਣੇ ਸਿੱਖ ਨੂੰ ਛਡਾਉਣਾ ਪੈਂਦਾ।
ਸਾਡੇ ਵਰਗਾ ਹੀ ਕੋਈ, ਉਹ ਨਰਕਾਂ ਚ ਗਿਆ ਉਹਨਾਂ ਦਾ ਸਿੱਖ, ਰਾਜੇ ਜਨਕ ਦਾ। ਉਹਨੂੰ ਲੈਣ ਵਾਸਤੇ ਗਏ। ਜਦੋਂ ਨਰਕਾਂ 'ਚ ਗਏ, ਉਹਨਾਂ ਦੇ ਸਾਹਮਣੇ ਖਲੋ ਕੇ ਲਾਗੇ ਉਹਨਾਂ ਸਿਮਰਨ ਕੀਤਾ। ਲਿਖਿਆ ਬਾਣੀ ਵਿੱਚ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਆ ਵਿਵੇਕ, ਏਕ ਤਾਂ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਜਦੋਂ ਉੱਥੇ ਚੱਲ ਗਏ ਤੇ ਨਰਕ ਠੰਡੇ ਹੋ ਗਏ। ਧਰਮਰਾਜ ਆਇਆ, ਮਹਾਰਾਜ ਜੀ ਕੀ ਹੁਕਮ ਹੈ ਦੱਸੋ। ਕਹਿੰਦੇ ਵੀ ਸਾਡਾ ਇੱਕ ਸਿੱਖ ਆਇਆ ਤੇ ਉਹਨੂੰ ਲੈਣ ਆਏ ਆ। ਕਹਿੰਦੇ ਮਹਾਰਾਜ ਜੀ ਲੈ ਜਾਓ, ਛੇਤੀ ਜਾਓ, ਸਾਡਾ ਤੇ ਕੰਮ ਹੀ ਖਰਾਬ ਹੋ ਗਿਆ, ਨਰਕ ਠੰਡੇ ਹੋ ਗਏ ਆ। ਤੇ ਰੂਹਾਂ ਨੇ ਪੁਕਾਰ ਕੀਤੀ ਵੀ ਹੇ ਮਹਾਰਾਜ ਜੀ ਸੱਚੇ ਪਾਤਸ਼ਾਹ, ਸਾਨੂੰ ਵੀ ਕੱਢੋ, ਅਸੀਂ ਸੜਨ ਡਏ ਹਾਂ, ਜਦੋਂ ਤੁਸੀਂ ਆਏ ਹੋ ਅਸੀਂ ਰਮਾਨ ਨਾਲ ਬੈਠੇ, ਹੁਣ ਕੋਈ ਸਾੜਾ ਨਹੀਂ ਸਾਨੂੰ, ਦਇਆ ਕਰੋ ਸਾਡੇ ਉੱਤੇ। ਧਰਮਰਾਜ ਨੇ ਕਿਹਾ, ਮਹਾਰਾਜ ਜੀ ਤੁਸੀਂ ਜਾਓ, ਲੈ ਜਾਓ, ਹੋਰ ਵੀ ਲੈ ਜਾਓ 2, 4, 10 ਜੇ ਖੜਨੇ ਤੇ। ਕਹਿੰਦੇ ਵੀ ਸਾਰਿਆਂ ਨੂੰ ਅਸੀਂ ਕੱਢਣਾ। ਬਥੇਰਾ ਉਹਨੇ ਮਿੰਨਤਾਂ ਕੀਤੀਆਂ ਵੀ ਮਹਾਰਾਜ ਜੀ ਸਾਡਾ ਕੰਮ ਨਾ ਖਰਾਬ ਕਰੋ ਤੇ ਥੋੜੇ ਲੈ ਜਾਓ। ਰੂਹਾਂ ਦੀ ਪੁਕਾਰ ਫਿਰ ਸੁਣੀ। ਜਦੋਂ ਉਹਨਾਂ ਕਿਹਾ ਵੀ ਨਹੀਂ ਸਾਰਿਆਂ ਨੂੰ ਖੜਨਾ, ਤੇ ਉਹਨਾਂ ਕਿਹਾ ਏਦਾਂ ਕਰੋ ਵੀ ਤੱਕੜ ਬਣਾ ਦਿੰਦੇ ਆ, ਜਿੰਨੀਆਂ ਰੂਹਾਂ ਚੜ੍ਹਦੀਆਂ ਤੁਸੀਂ ਲੈ ਜਾਓ। ਉਹਨਾਂ ਨੇ ਇੱਕ ਘੜੀ ਦਾ ਸਿਮਰਨ ਉਹ ਛਾਬੇ 'ਚ ਪਾਇਆ ਤੇ ਸਾਰੀਆਂ ਰੂਹਾਂ ਕੱਢ ਲਈਆਂ, ਇੱਕ ਘੜੀ ਦੇ ਸਿਮਰਨ ਨਾਲ ਜਿਹੜਾ ਉੱਥੇ ਕੀਤਾ। ਤੇ ਉਹਨਾਂ ਦੀ ਕਮਾਈ ਬਹੁਤ ਜ਼ਿਆਦੀ। ਉਹ ਸਵਰਗਾਂ ਤੱਕ ਖੜ ਸਕਦੇ, ਸਾਡੇ ਪਾਤਸ਼ਾਹੀਆਂ ਸਤਿਗੁਰ ਸੱਚਖੰਡ ਲੈ ਜਾਂਦੇ ਧੁਰ ਧਾਮ। ਇਹ ਉਹ ਤਾਕਤ ਹੈ ਜਿਹੜੇ ਮਹਾਰਾਜ ਜੀ ਤੇਜਾ ਸਿੰਘ ਆ, ਮਹਾਰਾਜ ਜੀ ਸੀਲਾ ਰਾਮ ਜੀ, ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ। ਹਾਂਜੀ।
ਜਿਨ ਗੁਰ ਗੋਪਿਆ ਆਪਣਾ, ਤਿਸ ਠੌਰ ਨ ਠਾਉ। ਹਲਤ ਪਲਤ ਦੋਵੇਂ ਗਏ, ਦਰਗਹਿ ਨਾਹੀ ਥਾਉ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਅਲਤ ਪਲਤ ਦੋਵੇਂ ਗਏ, ਦਰਗਾਹ ਨਹੀਂ ਥਾਂ। ਉਹਨਾਂ ਰੂਹਾਂ ਦਾ ਦਰਗਾਹ ਵਿੱਚ ਕੋਈ ਥਾਂ ਨਹੀਂ ਜਿੰਨੇ ਆਪਣੇ ਸਤਿਗੁਰ ਨੂੰ ਛੁਪਾ ਕੇ ਰੱਖਿਆ। ਚੌਥੀ ਪਾਤਸ਼ਾਹੀ ਮਹਾਰਾਜ ਜੀ ਇੱਕ ਸ਼ਬਦ ਵਿੱਚ ਲਿਖਦੇ ਆ, ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕੱਢੀ ਬਾਂਹ ਕਕੀਜੇ। ਜੇ ਆਤਮ ਕੋ ਸੁਖ ਸੁਖ ਨਿਤ ਲੋੜੋ ਤਾਂ ਸਤਿਗੁਰ ਸ਼ਰਨ ਪਵੀਜੇ। ਜਿੰਨੀਆਂ ਪਾਤਸ਼ਾਹੀਆਂ ਹੋਣ ਜਾਂ ਪਹਿਲੋਂ ਹੋਈਆਂ, ਉਹਨਾਂ ਆਪਣੇ ਸਤਿਗੁਰ ਦਾ ਬਾਂਹ ਕੱਢ ਕੇ ਦੁਨੀਆ ਵਿੱਚ ਪ੍ਰਚਾਰ ਕੀਤਾ, ਉਹ ਨਹੀਂ ਕਿਸੇ ਕੋਲੋਂ ਡਰੇ ਤੇ ਨਾ ਹੀ ਉਹ ਡਰਦੇ ਆ ਜਿਹੜੇ ਉਹਨਾਂ ਦੇ ਸਿੱਖ ਆ।
ਜੇ ਸਿੱਖੀ ਨੂੰ, ਸਿੱਖ ਨੂੰ ਡਰ ਆ, ਫਿਰ ਉਹ ਸਿੱਖ ਨਹੀਂ ਬਣਿਆ ਅਜੇ। ਉਹ ਲੋਕ ਲਾਜ ਦਾ ਹੀ ਸਿਰਫ ਸਿੱਖ ਆ। ਸਿੱਖ ਨੂੰ ਖਤਰਾ ਨਹੀਂ ਹੋਣਾ ਚਾਹੀਦਾ, ਜਾਣਾ ਤੇ ਹੈਗਾ ਹੀ ਹੈ, ਜੋ ਕੋਈ ਕਰਨਾ ਕਰ ਲਵੇ। ਸਤਿਗੁਰ ਸਤਪੁਰਸ਼ ਜਿਹੜੇ ਆ, ਜੇ ਉਹਨਾਂ ਦੀ ਮੌਜ ਹੋਵੇ, ਉਹਨਾਂ ਦੇ ਸਿੱਖ ਨੂੰ ਵੀ ਕੋਈ ਨਹੀਂ ਕੁਝ ਕਰ ਸਕਦਾ। ਉਹ ਆਪਣੇ ਸਤਿਗੁਰ ਦੇ ਭਾਣੇ 'ਚ ਰਹਿੰਦੇ ਵੀ ਜੋ ਤੇਰੀ ਮਰਜ਼ੀ ਕਰੋ, ਸਾਨੂੰ ਕੋਈ ਖਤਰਾ ਨਹੀਂ। ਉਹਨਾਂ ਨੂੰ ਪਤਾ ਜੇ ਕੋਈ ਗੱਲ ਹੋਈ ਤੇ ਉਹਨਾਂ ਉਸੇ ਵੇਲੇ ਸਾਨੂੰ ਲੈ ਜਾਣਾ ਸੱਚਖੰਡ। ਇਸ ਕਰਕੇ ਨਹੀਂ ਉਹ ਡਰਦੇ। ਸਿੱਖੀ ਜਿਹੜੀ ਉਹ ਡਰਨ ਦੀ ਨਹੀਂ। ਪਿੱਛੇ ਧਿਆਨ ਮਾਰੋ, ਜਦੋਂ ਹਜ਼ੂਰ ਸੰਤ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੰਗ ਯੁੱਧ ਕੀਤਾ, ਜਿਹੜੇ ਡਰੇ ਆ ਉਹ ਨਿਕਲ ਗਏ, ਜੂਹਾਂ ਛੱਡ ਗਏ ਉਹ ਵਕਤ ਜਦੋਂ ਮੌਤ ਨਜ਼ਰ ਆਈ ਗਾੜੀਓਂ। ਉਹ ਵੀ ਸਿੱਖ ਆ ਜਿਹੜੇ ਡਰੇ ਨਹੀਂ, ਗੋਲੀ ਗਾੜੀ ਵੀ ਖਲੋਤੇ ਆ ਤੇ ਜੰਗ ਦੇ ਵਿੱਚ ਵੀ ਉਹ ਉੱਥੇ ਸ਼ਹੀਦ ਹੋਏ ਆ। ਉਹਨਾਂ ਦਾ ਇਤਿਹਾਸ ਨੂੰ ਲੋਕ ਮੱਥੇ ਟੇਕਦੇ, ਦਰਸ਼ਨ ਕਰਨ ਜਾਂਦੇ ਆ। ਤੇ ਜਿਹੜੇ ਭੱਜ ਗਏ ਆ, ਉਹਨਾਂ ਨੂੰ ਤੇ ਮੱਥੇ ਕੋਈ ਨਹੀਂ ਟੇਕਦਾ। ਜਿਹੜੇ ਛਪਾਉਣੇ ਹੀ ਜ਼ਰੂਰ ਆ, ਨਹੀਂ ਨਹੀਂ ਜੀ, ਉਹ ਬਖਸ਼ੇ ਗਏ ਆ, ਪਰ ਜਦੋਂ ਇਤਿਹਾਸ ਪੜ੍ਹਦੇ ਉਦੋਂ ਤੇ ਸਭ ਕੁਝ ਹੀ ਨੰਗਾ ਹੋ ਜਾਂਦਾ। ਇਸ ਤਰ੍ਹਾਂ ਵੀ ਇਹ ਜਿਹਨੇ ਕੰਮ ਕੀਤਾ ਉਹਦੀ ਵਡਿਆਈ ਹੈ, ਕਿਸੇ ਦਾ ਲਿਹਾਜ਼ ਨਹੀਂ ਹੋਣਾ, ਕਿਸੇ ਵੱਡੇ ਛੋਟੇ ਦਾ ਨਹੀਂ। ਜਿਹੜਾ ਕਿਹੜਾ ਕਰੇ ਕਮਾਈ, ਭਗਤੀ ਕੀ ਹੈ ਵਡਿਆਈ। ਔਰਤ ਕਰ ਲਵੇ, ਬੰਦਾ ਕਰ ਲਵੇ, ਉਹਨਾਂ ਦੀ ਵਡਿਆਈ ਆ। ਔਰਤਾਂ ਬੜੀਆਂ ਬੜੀਆਂ ਮਹਾਂਪੁਰਖ ਹੋਈਆਂ, ਹੁਣ ਵੀ ਆ, ਅੱਗੇ ਵੀ ਹੋਈਆਂ। ਇੱਥੇ ਕਿਸੇ ਦਾ ਲਿਹਾਜ਼ ਨਹੀਂ ਅਕਾਲ ਪੁਰਖ ਦੇ ਘਰ ਵਿੱਚ, ਸਾਰੇ ਉਹਦੇ ਆਪਾਂ ਲੜਕੀਆਂ ਲੜਕੇ ਆ, ਜੋ ਵੀ ਸੰਸਾਰ ਤੇ ਹੈ। ਹਾਂਜੀ।
ਹਲਤ ਪਲਤ ਦੋਵੇਂ ਗਏ, ਦਰਗਹਿ ਨਾਹੀ ਥਾਉ। ਉਹ ਵੇਲਾ ਹੱਥ ਨ ਆਵੀ, ਫਿਰ ਸਤਿਗੁਰ ਲਗੇ ਪਾਏ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਉਹ ਵੇਲਾ ਹੱਥ ਨਾ ਆਵੇ। ਉਹ ਬਹੁਤ ਪਛਤਾਉਂਦੇ ਜਦੋਂ ਮਾਰ ਪੈਂਦੀ ਗਾੜੀਓਂ, ਪਰ ਉਹ ਟਾਈਮ ਲੰਘ ਗਿਆ, ਉਹ ਨਹੀਂ ਵੇਲਾ ਹੱਥ ਆ ਸਕਦਾ। ਜੇ ਸਤਿਗੁਰ ਦਾ ਬਾਂਹ ਕੱਢ ਕੇ ਪ੍ਰਚਾਰ ਨਹੀਂ ਕਰਨਾ ਤਾਂ ਸਿੱਖੀ ਕਾਹਦੀ ਆ? ਸਿੱਖੀ ਨੂੰ ਮੌਤ ਨੂੰ ਮਨਜ਼ੂਰ ਕਰਨਾ ਪੈਂਦਾ, ਸਿੱਖੀ ਉਹ ਆ। ਹਾਂਜੀ।
ਉਹ ਵੇਲਾ ਹੱਥ ਨ ਆਵੀ, ਫਿਰ ਸਤਿਗੁਰ ਲਗੇ ਪਾਏ।
ਸਤਿਗੁਰ ਕੀ ਗਿਣਤ ਕਾਛੀਐ, ਦੁਖੇ ਦੁਖ ਵਿਹਾਏ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਜਿਹੜੇ ਸਤਿਗੁਰ ਦੀ ਗਿਣਤੀ ਕਰਦੇ ਫਿਰਦੇ ਕੰਮਾਂ ਦੀ, ਉਹਨਾਂ ਦੀ ਤਾਕਤ ਦੀ, ਉਹ ਨਹੀਂ ਬਚ ਸਕਦਾ। ਉਹਨਾਂ ਦਾ ਅੰਦਾਜ਼ਾ ਹੀ ਕੋਈ ਨਹੀਂ ਲਾ ਸਕਦਾ। ਉਹ ਅਕਾਲ ਪੁਰਖ ਖੁਦ ਹੁੰਦੇ ਆ, ਉਹਨਾਂ ਦਾ ਅੰਦਾਜ਼ਾ ਕੀ ਲਾ ਸਕਦੇ? ਸਾਡੇ ਸਿਰਫ ਮਨ ਦੇ ਫੁਰਨੇ ਆ। ਮਨ ਜਿਹੜਾ ਕਾਲ ਦਾ ਏਜੰਟ ਹੈ, ਇਹਨੇ ਕਿਤੇ ਨਹੀਂ ਸਾਨੂੰ ਜਾਣ ਦੇਣਾ। ਇਹ ਮਾੜੇ ਕੰਮ ਕਰਾ ਕੇ ਨਰਕਾਂ 'ਚ ਹੀ ਇਹ ਖੜਦੇ ਆ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਇਹ ਜਿਹੜੇ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਆ, ਇਹੋ ਸਾਨੂੰ ਨਰਕਾਂ 'ਚ ਖੜਦੇ ਆ। ਅਸੀਂ ਇਹਨਾਂ ਦੀ ਮੰਨਦੇ ਆ, ਸਾਨੂੰ ਸਮਝ ਨਹੀਂ ਲੱਗਣ ਦਿੰਦੇ। ਜਿੰਨਾ ਚਿਰ ਅਸੀਂ ਭਜਨ ਨਹੀਂ ਕਰਦੇ, ਓਨਾ ਚਿਰ ਸਾਨੂੰ ਇਹਨਾਂ ਦੀ ਕੋਈ ਸਮਝ ਨਹੀਂ ਲੱਗ ਸਕਦੀ, ਕੋਈ ਸਮਝ ਨਹੀਂ ਸਕਿਆ। ਇਹ ਪੂਰੇ ਸਤਿਗੁਰ ਹੈ ਜਿਹੜੇ ਆਪਣੇ ਸਿੱਖ ਨੂੰ ਸਿੱਖਿਆ ਦਿੰਦੇ, ਕਿਸੇ ਨੂੰ ਸਮਝ ਹੀ ਕੋਈ ਨਹੀਂ ਲੱਗੀ। ਬੜੇ ਜਪ ਤਪ ਵਾਲੇ ਹੋਏ, ਉਹ ਵੀ ਖਤਮ ਹੋ ਗਏ। ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਫਰਮਾਉਂਦੇ, ਪਰਾਸ਼ਰ ਰਿਖੀ ਦੀ ਸਾਖੀ ਸੁਣਾਉਂਦੇ ਆ। 88,000 ਵਰਸ ਉਹਨੇ ਤਪੱਸਿਆ ਕੀਤੀ ਤੇ ਰਾਹ ਦੇ ਵਿੱਚ ਦਰਿਆ ਪੈਂਦਾ ਏ, ਲੜਕੀ ਪਾਰ ਲੰਘਾਉਣ ਲੱਗੀ ਤੇ ਉੱਥੇ ਮਾਰਿਆ ਗਿਆ, ਭੁੱਲ ਗਿਆ। ਸਾਰੀ ਕਮਾਈ ਜਿਹੜੀ ਉਹ ਬਰਬਾਦ ਹੋ ਗਈ। ਬਗੈਰ ਜਸ ਸਤ ਤੋਂ ਇਹ ਕਮਾਈ ਅੰਦਰ ਨਹੀਂ ਰਹਿ ਸਕਦੀ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਬਟਾਲੇ ਮੈਨੂੰ ਕੱਲੇ ਨੂੰ ਸਾਖੀ ਇਹ ਸੁਣਾਉਂਦੇ ਆ। ਕਹਿੰਦੇ ਵੀ ਉਹਨੂੰ ਲਫ਼ਜ਼ ਥੋੜੇ ਭੁੱਲ ਗਏ ਸੀ, ਉਹ ਤੇ ਯਾਦ ਹੀ ਸੀ, ਪਰ ਅੰਦਰ ਉਹ ਤਾਕਤ ਨਹੀਂ ਰਹੀ, ਕਮਾਈ ਨਹੀਂ ਰਹੀ। ਇਹ ਕਮਾਈ ਜਿਹੜੀ ਇਹ ਬਗੈਰ ਨਾਮ ਤੋਂ ਰਹਿ ਨਹੀਂ ਸਕਦੀ। ਜਸ ਸਤ ਤੋਂ ਬਗੈਰ ਨਾਮ ਆ ਨਹੀਂ ਸਕਦਾ ਤੇ ਜਸ ਸਤ ਰੱਖਿਆਂ ਤੋਂ ਬਿਨਾਂ ਇਹ ਰਹਿ ਨਹੀਂ ਸਕਦਾ। ਇਹ ਤਾਕਤ ਹੈ ਦੁਨੀਆ ਦੇ ਉੱਤੇ। ਹਾਂਜੀ।
ਸਤਿਗੁਰ ਕੀ ਗਿਣਤ ਕਾਛੀਐ, ਦੁਖੇ ਦੁਖ ਵਿਹਾਏ। ਸਤਿਗੁਰ ਪੁਰਖ ਨਿਰਵੈਰ, ਆਪੇ ਲਏ ਜਿਸ ਲਾਏ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਸਤਿਗੁਰ ਮਹਾਂਪੁਰਖ ਨਿਰਵੈਰ ਹੈ, ਆਪੇ ਜਿਸ ਨੂੰ ਲਏ ਲਾਏ। ਭਾਈ, ਇਹ ਜਿਹਦੇ ਉੱਤੇ ਅਕਾਲ ਪੁਰਖ ਪਰਮੇਸ਼ਰ ਦੀ ਦਇਆ ਹੁੰਦੀ, ਉਹ ਸਤਿਗੁਰ ਉਹਨਾਂ ਨੂੰ ਮਿਲਦੇ ਆ।
ਉਹ ਫਿਰ ਸਤਿਗੁਰ ਤੇ ਉਹਨੂੰ ਵਿਸ਼ਵਾਸ ਆ ਜਾਂਦਾ। ਹਜ਼ੂਰ ਤੇਜਾ ਸਿੰਘ ਜੀ ਮਹਾਰਾਜ ਜੀ, ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਚਿੱਠੀ ਪਾਉਂਦੇ, ਉਹਦੇ ਉੱਤਰ ਵਿੱਚ ਲਿਖਦੇ ਆ, ਜਿਹਨੂੰ ਸਤਿਗੁਰ ਤੇ ਵਿਸ਼ਵਾਸ ਆ ਗਿਆ, ਉਹਦੇ ਵਾਸਤੇ ਸੱਚਖੰਡ ਦੂਰ ਨਹੀਂ। ਉਹ ਕਹਿੰਦੇ ਵੀ ਸਤਿਗੁਰ ਸਤਪੁਰਸ਼ ਦੇ ਤਿੰਨ ਨਾਮ ਆ। ਉਹਨੂੰ ਅਕਾਲ ਪੁਰਖ ਕਹਿ ਲਓ, ਨਾਮ ਕਹਿ ਲਓ, ਸਤਿਗੁਰ ਕਹਿ ਲਓ, ਪਰਮਾਤਮਾ ਕਹਿ ਲਓ, ਉਹ ਇੱਕੋ ਤਾਕਤ ਹੈ। ਜਿਹਨੂੰ ਵਿਸ਼ਵਾਸ ਆ ਗਿਆ, ਉਹ ਸਮਝ ਲਓ ਵੀ ਸੱਚਖੰਡ ਵਿੱਚ ਆ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਉਹਨਾਂ ਰੂਹਾਂ ਦਾ ਜਿਨ੍ਹਾਂ ਨੇ ਦਿਲੋਂ ਸਤਿਗੁਰ ਨੂੰ ਸਮਝ ਲਿਆ ਵੀ ਖੁਦਾ ਆਪ ਆ, ਜੀਂਦਿਆਂ ਇੱਕ ਧਰਤੀ ਤੇ ਪੈ ਰਿਹਾ, ਇੱਕ ਸੱਚਖੰਡ ਵਿੱਚ ਆ, ਉਹਨਾਂ ਜਾਣਾ ਹੀ ਜਾਣਾ। ਉਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ ਉਹਨਾਂ ਰੂਹਾਂ ਨੂੰ, ਜਿਨ੍ਹਾਂ ਨੂੰ ਵਿਸ਼ਵਾਸ ਆ ਗਿਆ। ਹਾਂਜੀ।
ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ। ਨਾਨਕ ਦਰਸ਼ਨ ਜਿਨ੍ਹਾਂ ਵਿਖਾਲੀਅਨ, ਤਿਨ੍ਹਾਂ ਦਰਗਹਿ ਲਏ ਛਡਾਏ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ ਗੁਰੂ ਨਾਨਕ ਸਾਹਿਬ ਜੀ, ਜਿਨ੍ਹਾਂ ਨੂੰ ਉਹਨਾਂ ਆਪਣਾ ਦਰਸ਼ਨ ਦੇ ਦਿੱਤਾ, ਉਹਨੂੰ ਦਰਗਾਹ ਦੇ ਵਿੱਚ ਛਡਾ ਲੈਂਦੇ, ਮੰਨ ਲਵੇ ਸਹੀ। ਬਹੁਤੀਆਂ ਹੱਡੀਆਂ ਰਗੜਨ ਦੀ ਨਹੀਂ ਲੋੜ। ਜਿਹਨੂੰ ਸਤਿਗੁਰ ਤੇ ਯਕੀਨ ਆ ਗਿਆ ਵੀ ਇਹ ਖੁਦ ਖੁਦਾ ਆਪ ਹੈ, ਉਹਨੇ ਜਾਣਾ ਹੀ ਜਾਣਾ, ਉਹਨੂੰ ਨਹੀਂ ਛੱਡਦੇ। ਆਪਣੀ ਕਮਾਈ ਨਾਲ ਹੀ ਸੱਚਖੰਡ ਨਹੀਂ ਜਾ ਸਕਦੇ, ਭਾਵੇਂ 100 ਸਾਲ ਅਸੀਂ ਭਜਨ ਕਰਦੇ ਫਿਰੀਏ, ਜਿੰਨਾ ਚਿਰ ਮਰਜ਼ੀ ਆ, ਭਾਵੇਂ 50 ਜਨਮ ਲੈ ਲਈਏ, ਭਾਵੇਂ 100 ਲੈ ਲਈਏ, ਜਦੋਂ ਖੜਿਆ ਸਤਿਗੁਰ ਨੇ ਆਪਣੀ ਕਮਾਈ ਨਾਲ ਖੜਨਾ। ਉਹ ਸ਼ਬਦ ਸਰੂਪ ਹੁੰਦੇ ਜਿਹੜੇ, ਉਹਨਾਂ ਨੇ ਖੜਨਾ, ਦੂਜਾ ਕੋਈ ਨਹੀਂ ਖੜ ਸਕਦਾ। ਰਿੱਧੀਆਂ ਸਿੱਧੀਆਂ ਵਾਲੇ ਬਥੇਰੇ ਇੱਥੇ ਆਮ ਗੁਰੂ ਬਣੇ ਆ, ਪਰ ਉਹਨਾਂ ਦਾ ਨੌਵਾਂ ਦੁਆਰਿਆਂ ਤੇ ਕੋਈ ਕੰਟਰੋਲ ਨਹੀਂ ਹੁੰਦਾ। ਬਗੈਰ ਸਤਿਗੁਰ ਤੋਂ ਬਾਣੀ 'ਚ ਦੱਸਿਆ, ਜਾਂ ਸਤ ਰਿਹਾ ਸਤਿਗੁਰ ਦਾ ਜਾਂ ਸਤਪੁਰਸ਼ ਦਾ। ਇਹ ਤਾਕਤ ਨਹੀਂ ਕਿਸੇ ਕੋਲ ਰਹਿੰਦੀ, ਜਿੰਨੀਆਂ ਮਰਜ਼ੀ ਕੋਈ ਗੱਲਾਂ ਕਰੇ, ਸਾਖੀਆਂ ਸੁਣਾਵੇ। ਇਹ ਬਹੁਤ ਕਠਿਨ ਤਪੱਸਿਆ ਕਰਨੀ ਪੈਂਦੀ ਇਹਨੂੰ ਰੱਖਣ ਵਾਸਤੇ। ਨਾਮ ਕੋਈ ਗੱਲਬਾਤ ਨਹੀਂ, ਨਾਮ ਨੇ ਸਾਰੀ ਦੁਨੀਆ ਖਿਲਾਰੀ ਹੈ। ਇਹ ਛੋਟੀ ਜਿਹੀ ਤਾਕਤ ਨਹੀਂ ਹੈ। ਇਹ ਜਿੰਨਾ ਚਿਰ ਅਸੀਂ ਬੰਦਗੀ ਨਹੀਂ ਕਰਦੇ, ਸਾਡੇ ਅੰਦਰ ਤਾਕਤ ਨਹੀਂ ਬਣਦੀ, ਨਾਮ ਰਹਿ ਨਹੀਂ ਸਕਦਾ ਆ ਵੀ ਜਾਵੇ ਤੇ।
ਇਹਨੂੰ ਬੜੀ ਤਾਕਤ ਚਾਹੀਦੀ ਹੈ। ਸਤਿਗੁਰ ਜਿਹਦੇ ਤੇ ਦਇਆ ਕਰਨ, ਉਹਦੇ ਅੰਦਰ ਉਹ ਨਾਮ ਆਉਣਾ, ਨਹੀਂ ਤੇ ਨਹੀਂ ਆ ਸਕਦਾ। ਭਾਵੇਂ 100 ਸਾਲ ਨਾਮ ਲਏ ਨੂੰ ਹੋਏ, ਜਦੋਂ ਅਸੀਂ ਭਜਨ ਹੀ ਨਹੀਂ ਕਰਨਾ, ਧਿਆਨ ਨਹੀਂ ਕਰਨਾ, ਕੰਮ ਦੁਨੀਆ ਵਾਲੇ ਕਰਨੇ, ਚੁਗਲੀ, ਨਿੰਦਿਆ, ਝੂਠ, ਫਰੇਬ, ਸਭ ਕੁਝ ਅਸੀਂ ਕਰਨਾ, ਫਿਰ ਨਾਮ ਨਹੀਂ ਆ ਸਕਦਾ। ਨਾਮ ਦਾ ਇਹੋ ਹੀ ਤਰੀਕਾ ਰੱਖਣ ਦਾ ਵੀ ਬਗੈਰ ਚੁਗਲੀ ਨਿੰਦਿਆ ਤੋਂ ਰਹਿਤ ਰਵੇ, ਫਿਰ ਜਸ ਸਤ ਵੱਲ ਵੀ ਖਿਆਲ ਰਹਿਣਾ ਚਾਹੀਦਾ, ਫਿਰ ਨਾਮ ਜ਼ਰੂਰ ਆਊਗਾ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਸੈਦਪੁਰ ਸ਼ੈੱਡ 'ਚ ਸਤਸੰਗ ਕਰਦੇ ਆ। ਉਹ ਬਾਂਹ ਕੱਢ ਕੇ ਸਿਰੋਂ ਉੱਚੀ ਉਹਨਾਂ ਕਿਹਾ ਇਹ ਵੀ ਤੁਸੀਂ ਰਹਿਤ ਮਜ਼ਬੂਤ ਕਰੋ, ਨਾਮ ਜ਼ਰੂਰ ਆਊਗਾ। ਹੋ ਨਹੀਂ ਸਕਦਾ ਵੀ ਨਾਮ ਆਵੇ ਨਾ ਆਵੇ। ਸਾਡੀ ਰਹਿਤ ਨਹੀਂ ਮਜ਼ਬੂਤ, ਇਸ ਕਰਕੇ ਸਾਡੇ 'ਚ ਨਾਮ ਆ ਨਹੀਂ ਸਕਦਾ। ਹਾਂਜੀ।
ਨਾਨਕ ਦਰਸ਼ਨ ਜਿਨਾ ਵਿਖਾਲੀਅਨ, ਤਿਨਾ ਦਰਗਹਿ ਲਏ ਛਡਾਏ।
ਰਾਧਾ ਸੁਆਮੀ ਦਿਆਲ ਕੀ ਜੈ, ਰਾਧਾ ਸੁਆਮੀ ਜੀ ਸਹਾਇ।